ਕੇਵਲ ਤੇ ਕੇਵਲ ਜਿਹੜਾ ਮਾਨਸੂਨ ਦਾ ਪਹਿਲਾ ਪ੍ਰੀ ਮਾਨਸੂਨ ਦਾ ਜਿਵੇਂ ਮੀਂਹ ਪੈਂਦਾ ਹੁੰਦਾ, ਉਹਦੇ ਵਿੱਚ ਜਿਹੜਾ ਪੁਲ ਨੁਕਸਾਨਿਆ ਗਿਆ। ਇਸ ਦੇ ਲਈ ਜਿੱਥੇ ਰਾਜ ਸਰਕਾਰ ਜ਼ਿੰਮੇਵਾਰ ਹੈ, ਉੱਥੇ ਕੇਂਦਰ ਸਰਕਾਰ ਖੁਦ ਜ਼ਿੰਮੇਵਾਰ ਹੈ। ਪੁਲ ਦੀ ਸਾਰੇ ਦੀ ਓਵਰਆਲ ਜਾਂਚ ਕਰਵਾਉਣੀ ਚਾਹੀਦੀ ਤਾਂ ਜੋ ਕੋਈ ਵੱਡਾ ਹਾਦਸਾ ਨਾ ਹੋਵੇ ਤੇ ਜਿਹੜੇ ਜ਼ਿੰਮੇਵਾਰ ਲੋਕ ਹੈ ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਦੇ ਵਿੱਚ ਅਜੇ ਮਾਨਸੂਨ ਨੇ ਦਸਤਕ ਦਿੱਤੀ ਹੀ ਸੀ ਕਿ nangal ਦੇ ਵਿੱਚ ਬਣਿਆ ਹੋਇਆ ਬਹੁ ਕਰੋੜੀ ਪ੍ਰੋਜੈਕਟ ਫਲਾਈਓਵਰ ਇਸ ਦੀ ਮਾਰ ਨਹੀਂ ਝੱਲ ਸਕਿਆ ਅਤੇ ਅਜੋਲੀ ਮੋੜ ਵਿਖੇ ਫਲਾਈਓਵਰ ਦੇ ਨਾਲ ਬਣਾਏ ਗਏ ਸਕਿਪ ਰੋਡ ਦੀ ਦੀਵਾਰ ਗਿਰ ਜਾਣ ਦੇ ਨਾਲ ਲੋਕਾਂ ਨੂੰ ਫਲਾਈਓਵਰ ਤੋਂ ਗੁਜ਼ਰਨ ਵਾਲੇ ਲੋਕਾਂ ਦੀ ਸੁਰੱਖਿਆ ਦਾ ਡਰ ਸਤਾਉਣ ਲੱਗ ਪਿਆ ਹੈ, ਕਿਉਂਕਿ ਪਹਿਲੀ ਬਰਸਾਤ ਨੇ ਹੀ ਇਸ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਉੱਥੋਂ ਹੀ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਉੱਤੇ ਪ੍ਰਸ਼ਨ ਚਿੰਨ੍ਹ ਉਠਾਉਂਦੇ ਹੋਏ ਕਿਹਾ ਕਿ ਇਸ ਘਟਨਾ ਬਾਰੇ ਲਾਪਰਵਾਹੀ ਵਰਤਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਮੌਨਸੂਨ ਦੀ ਪਹਿਲੀ ਬਰਸਾਤ ਦੇ ਨਾਲ ਹੀ ਇਸ ਪੁਲ ਦੇ ਅਜਿਹੇ ਹਾਲਾਤ ਹੋ ਗਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੁਲ ਦੇ ਕਿਹੋ ਜਿਹੇ ਹਾਲਾਤ ਹੋਣਗੇ, ਇਸ ਨੂੰ ਸੋਚ ਕੇ ਹੀ ਲੋਕਾਂ ਦੇ ਮਨ ਦੇ ਵਿੱਚ ਡਰ ਬੈਠ ਗਿਆ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਕੀ ਕਿਹਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਦੇਖੋ, ਇਹ ਜਿਹੜਾ ਪੁਲ ਹੈ ਇੱਕ ਤਰ੍ਹਾਂ ਦਾ ਦੋਨਾਂ ਰਾਜਾਂ ਨੂੰ, ਪੰਜਾਬ ਤੇ ਹਿਮਾਚਲ ਦੇ ਜਿਹੜੇ ਰਾਜ ਹੈ, ਇਹਨਾਂ ਨੂੰ ਆਪਸ ਦੇ ਵਿੱਚ ਜਿੱਥੇ ਜੋੜਦਾ ਹੈ, ਉੱਥੇ ਇਹ ਲਾਈਫ ਲਾਈਨ ਹੈ ਸਾਡੇ ਲੋਕਾਂ ਦੇ ਲਈ। ਸਾਡੇ ਪੰਜਾਬ ਤੇ ਹਿਮਾਚਲ ਦੇ ਲੋਕ ਇਹ 'ਤੇ ਸਫ਼ਰ ਕਰਕੇ ਆਪਣਾ ਆਪਣੇ ਰੁਜ਼ਗਾਰ ਦੇ ਲਈ ਇੱਕ ਦੂਜੇ ਲਈ ਜਾਂਦੇ, ਕੋਈ ਟੂਰਿਸਟ ਜਾਂਦਾ। ਪਰ ਇਹ ਇਸ ਪੁਲ ਦਾ ਇੱਕ ਪਹਿਲੀ ਬਰਸਾਤ ਦੇ ਵਿੱਚ ਹਜੇ nangal ਸ਼ਹਿਰ ਦੇ ਵਿੱਚ ਜਿਹੜੀ ਮਾਨਸੂਨ ਹੈ ਹਜੇ ਪੂਰੇ ਆਪਣੇ ਜ਼ੋਰਾਂ ਤੇ ਨਹੀਂ ਆਈ, ਕੇਵਲ ਤੇ ਕੇਵਲ ਜਿਹੜਾ ਮਾਨਸੂਨ ਦਾ ਪਹਿਲਾ ਪ੍ਰੀ ਮਾਨਸੂਨ ਦਾ ਜਿਵੇਂ ਮੀਂਹ ਪੈਂਦਾ ਹੁੰਦਾ, ਉਹਦੇ ਵਿੱਚ ਜਿਹੜਾ ਪੁਲ ਨੁਕਸਾਨਿਆ ਗਿਆ। ਇਸ ਦੇ ਲਈ ਜਿੱਥੇ ਰਾਜ ਸਰਕਾਰ ਜ਼ਿੰਮੇਵਾਰ ਹੈ, ਉੱਥੇ ਕੇਂਦਰ ਸਰਕਾਰ ਖੁਦ ਜ਼ਿੰਮੇਵਾਰ ਹੈ। ਤੇ ਮੇਰੀ ਬੇਨਤੀ ਹੈ ਜਾਂ ਮੇਰੀ ਇਹ ਹੈ, ਜਿੱਥੇ ਇਹਨੂੰ ਜਲਦੀ ਤੋਂ ਜਲਦੀ ਇਹਦੀ ਰਿਪੇਅਰ ਕਰਵਾਉਣੀ ਚਾਹੀਦੀ, ਇਸ ਪੁਲ ਦੀ ਸਾਰੇ ਦੀ ਓਵਰਆਲ ਜਾਂਚ ਕਰਵਾਉਣੀ ਚਾਹੀਦੀ ਤਾਂ ਜੋ ਕੋਈ ਵੱਡਾ ਹਾਦਸਾ ਨਾ ਹੋਵੇ ਤੇ ਜਿਹੜੇ ਜ਼ਿੰਮੇਵਾਰ ਲੋਕ ਹੈ ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਬੜੀ ਮੰਦਭਾਗੀ ਗੱਲ ਹੈ, ਹਜੇ ਚਾਰ ਮਹੀਨੇ ਪਹਿਲਾਂ ਇਹ ਪੁਲ ਬਣਿਆ, ਜਿਹਨੂੰ ਮੰਤਰੀ ਸਾਹਿਬ ਵੀ ਪਿਛਲੇ ਸਮੇਂ 'ਚ ਆਉਂਦੇ ਰਹੇ ਇੱਥੇ, ਕੇਂਦਰੀ ਮੰਤਰੀ ਜੀ ਨੇ ਵੀ ਉੱਥੋਂ ਉਦਘਾਟਨ ਕੀਤਾ ਤੇ ਅੱਜ ਉਹ ਪੁਲ ਟੁੱਟ ਜਵੇ, ਉਹਦੀ ਜਿਹੜੀ ਸਾਈਡ ਲੇਨ ਹੈ ਉਹ ਟੁੱਟ ਜਵੇ, ਇਹ ਬੜਾ ਚਿੰਤਾ ਦਾ ਵਿਸ਼ਾ ਹੈ ਸਾਡਾ।
ਪ੍ਰਧਾਨ ਜੀ, ਕੁਝ ਸਮਾਂ ਪਹਿਲਾਂ ਵੀ ਜਿਹੜਾ ਇਹ ਪੁਲ ਹੈ ਇਹਦੇ ਉੱਪਰੋਂ ਅ, ਜੇ ਕੰਕਰੀਟ ਵਗੈਰਾ ਟੁੱਟ ਹਟ ਗਈ ਸੀਗੀ, ਹੇਠਾਂ ਤੇ ਅ, ਸਰੀਏ ਵਗੈਰਾ ਨਿਕਲ ਗਏ ਸੀ, ਤੇ ਹੁਣ ਫਿਰ ਤੋਂ ਇੱਕ ਸਾਈਡ ਤੋਂ ਜੋ ਪੁਲ ਹੈ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਖੜਾ ਹੋ ਜਾਂਦਾ ਹੈ। ਸੇਫਟੀ
ਦਾ ਵੀ ਇਸ਼ੂ ਬਣ ਸਕਦਾ ਹੈ, ਲੋਕਾਂ ਦੇ ਮਨ 'ਚ ਡਰ ਵੀ ਹੈ, ਕੀ ਮੰਨਦੇ ਹੋ ਤੁਸੀਂ?
ਦੇਖੋ, ਮੈਂ ਉਹੀ ਗੱਲ ਕਹਿਣਾ ਵੀ ਕੋਈ ਨਾ ਕੋਈ, ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਸਾਨੂੰ ਹਾਦਸਾ ਨਾ ਹੋਵੇ, ਪਰ ਜਿਸ ਤਰ੍ਹਾਂ ਦੀ ਇਹ ਤਕਨੀਕੀ ਖਾਮੀਆਂ ਇਸ ਪੁਲ ਦੇ ਵਿੱਚ, ਜਿਸ ਤਰ੍ਹਾਂ ਇਹਦੀ ਉਸਾਰੀ ਦੇ ਵਿੱਚ ਜਿਹੜੇ ਮਟੀਰੀਅਲ ਦੀਆਂ ਕਮੀਆਂ ਹੈ ਜਾਂ ਇਹਦੇ ਡਿਜ਼ਾਈਨ 'ਚ ਕਮੀਆਂ ਹੈ, ਜਿਹੜੇ ਅਧਿਕਾਰੀ ਹੈ, ਜ਼ਿੰਮੇਵਾਰ ਲੋਕ ਹੈ, ਉਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਤੇ ਜਿਹੜੀਆਂ ਸਰਕਾਰਾਂ ਹੈ ਜਾਂ ਪਿਛਲੇ ਸਮੇਂ ਸਾਡੇ local ਲੀਡਰ, ਸਾਡੇ ਮੰਤਰੀ ਸਾਹਿਬ ਵੀ ਇਹ ਤੇ ਬੜੀਆਂ ਵੱਡੀਆਂ ਰਾਜਨੀਤੀਆਂ ਕਰਦੇ ਰਹੇ, ਰਾਜਨੀਤੀ ਕਰਨ ਦੇ ਨਾਲੋਂ ਇਸ ਪੁਲ ਦੀ ਇਸ ਟਾਈਮ ਸੁਰੱਖਿਆ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਕੋਈ ਹਾਦਸਾ ਨਾ ਵਾਪਰ ਸਕੇ ਤੇ ਨਾ ਹੀ ਸਾਡੀ ਕੋਈ ਆਵਾਜਾਈ ਦੇ ਵਿੱਚ ਇਹਦੇ ਵਿੱਚ ਰੋਕ ਆ ਸਕੇ।